ਪ੍ਰਾਥਨਾ ਇੱਕ ਚਾਬੀ ਆ, ਚਾਬੀ। ਜਦੋਂ ਆਪਾਂ ਪ੍ਰਾਰਥਨਾ ਕਰਨੀ ਆ, ਉਦੋਂ ਤੁਸੀਂ ਐਨ ਗੌਰ ਨਾਲ ਕਰਨੀ ਆ। ਜੇ ਮੰਨ ਲਓ ਤੁਹਾਡੇ ਕੋਲੇ ਗੁੱਛਾ ਆ ਚਾਬੀਆਂ ਦਾ, ਤੁਸੀਂ ਚਾਬੀ ਸਿਆਣ ਕੇ ਲਾਉਨੇ, ਕਿਹੜੇ ਜਿੰਦੇ ਨੂੰ ਕਿਹੜੀ ਲੱਗਣੀ, ਜਿੰਦੇ ਦਾ ਕੀ ਨਾਂ, ਚਾਬੀ ਦਾ ਕੀ ਨਾਂ, ਮੈਚ ਕਰਕੇ ਲਾਉਨੇ ਆ। ਏਦਾਂ ਹੀ ਜਦੋਂ ਪ੍ਰਾਰਥਨਾ ਕਰਨੀ ਆ, ਤੁਸੀਂ ਪੂਰੇ ਧਿਆਨ ਨਾਲ ਪ੍ਰਾਰਥਨਾ ਕਰਨੀ ਆ। ਪ੍ਰਾਰਥਨਾ ਦਾ ਬਹੁਤ ਸਮਾਂ ਦਿੱਤਾ ਜਾਂਦਾ ਚਰਚ ਦੇ ਵਿੱਚ। ਜੇ ਵਿਦੇਸ਼ਾਂ ਦੇ ਵਿੱਚ ਤੁਸੀਂ ਜਾਓ, ਤੁਹਾਨੂੰ ਉੱਥੇ ਦੀਆਂ ਚਰਚਾਂ ਚਰਚਾਂ ਹੀ ਨਹੀਂ ਲੱਗਣੀਆਂ। ਬਾਹਲੇ ਦੇਸ਼ਾਂ ਦੇ ਵਿੱਚ, ਸਾਰਿਆਂ ਵਿੱਚ ਨਹੀਂ, ਬਾਹਲਿਆਂ ਦੇ ਵਿੱਚ, ਬਾਹਲੀਆਂ ਚਰਚਿਸ, ਉੱਥੇ ਮਸੀਂ ਡੇਢ ਦੋ ਘੰਟੇ ਦੀ ਸਰਵਿਸ ਹੁੰਦੀ, ਜਿੰਨੇ ਚਿਰ ਨੂੰ ਤੁਸੀਂ ਸੂਤ ਜਿਹਾ ਹੁੰਨੇ, ਓਨੇ ਚਿਰ ਨੂੰ ਓਵਰ ਹੋ ਜਾਂਦੀ। ਪਰ ਧੰਨਵਾਦ ਕਰੋ ਕਿ ਆਪਾਂ ਨੂੰ ਸਮਾਂ ਮਿਲਦਾ ਆ ਕਿ ਆਪਾਂ ਖੁੱਲ ਕੇ ਪ੍ਰਾਰਥਨਾ ਕਰ ਸਕਦੇ ਆ। ਬਹੁਤ ਸਾਰੀਆਂ ਇਹੋ ਜਿਹੀਆਂ ਚਰਚ ਆ ਜਿੱਥੇ ਤੁਸੀਂ ਮੂੰਹ ਖੋਲ ਕੇ ਪ੍ਰਾਰਥਨਾ ਨਹੀਂ ਕਰ ਸਕਦੇ। ਪਰ ਜਦੋਂ ਅਸੀਂ ਮੂੰਹ ਖੋਲ ਕੇ ਪ੍ਰਾਰਥਨਾ ਕਰਦੇ ਆ, ਮੈਂ ਇਹ ਨਹੀਂ ਕਹਿੰਦੀ ਕਿ ਜਿਹੜੀ ਬੰਦ ਮੂੰਹ ਦੇ ਨਾਲ ਪ੍ਰਾਰਥਨਾ ਕੀਤੀ ਜਾਂਦੀ ਉਹਦਾ ਉੱਤਰ ਨਹੀਂ ਆਉਂਦਾ, ਪਰ ਮੈਂ ਇਹ ਜ਼ਰੂਰ ਕਹਿੰਦੀ ਕਿ ਜਦੋਂ ਤੁਸੀਂ ਮੂੰਹ ਖੋਲ ਕੇ ਪ੍ਰਾਰਥਨਾ ਕਰਦੇ ਆ, ਤੁਹਾਨੂੰ ਬੰਦ ਮੂੰਹ ਨਾਲੋਂ ਕੀਤੀ ਪ੍ਰਾਰਥਨਾ ਨਾਲੋਂ ਵੱਧ ਸੰਤੁਸ਼ਟੀ ਹੁੰਦੀ ਆ ਕਿ ਮੈਂ ਕਹਿ ਦਿੱਤਾ ਬੋਲ ਕੇ, ਤੁਹਾਡੇ ਅੰਦਰੋਂ ਸ਼ਬਦ ਨਿਕਲਿਆ ਆ। ਪ੍ਰਭੂ ਦਾ ਆਤਮਾ ਪਾਣੀਆਂ ਉੱਤੇ ਸਿਉਂਦਾ ਸੀ ਔਰ ਸਾਰੀ ਸ੍ਰਿਸ਼ਟ ਪ੍ਰਭੂ ਦੇ ਅੰਦਰ ਹੀ ਸੀ, ਪਰ ਜਦ ਸ਼ਬਦ ਬੋਲਿਆ ਤੇ ਰਚਨਾ ਹੋ ਗਈ। ਤੁਹਾਡੇ ਅੰਦਰ ਬਹੁਤ ਕੁਝ ਆ। ਤੁਹਾਡੇ ਅੰਦਰ ਕੈਨੇਡਾ ਵਿੱਚ ਵਸਣ ਦੀ ਪਲੈਨਿੰਗ ਹੋ ਸਕਦੀ ਆ, ਅਮਰੀਕਾ ਵਿੱਚ ਟਰਾਲਿਆਂ ਦਾ ਬਿਜ਼ਨਸ ਖੋਲਣ ਦੀ ਪਲੈਨਿੰਗ ਹੋ ਸਕਦੀ ਆ, ਤੁਹਾਡੇ ਅੰਦਰ ਨਵਾਂ ਘਰ ਬਣਾਉਣ ਦੀ ਪਲੈਨਿੰਗ ਹੋ ਸਕਦੀ ਆ, ਪਰ ਜਦ ਤੱਕ ਤੁਸੀਂ ਸ਼ਬਦ ਨੂੰ ਡਿਕਲੇਅਰ ਨਹੀਂ ਕਰੋਗੇ ਪ੍ਰਾਰਥਨਾ ਦੇ ਰੂਪ ਦੇ ਵਿੱਚ, ਉਦੋਂ ਤੱਕ ਪੂਰਾ ਨਹੀਂ ਹੋਣਾ। ਇਸ ਲਈ ਬੋਲਣਾ ਵੀ ਬਹੁਤ ਜ਼ਰੂਰੀ ਆ। ਆਪਾਂ ਨੂੰ ਧੰਨਵਾਦ ਕਰਨਾ ਚਾਹੀਦਾ। ਇੱਥੇ ਤੁਸੀਂ ਜਿੰਨਾ ਮਰਜ਼ੀ ਖੁੱਲ ਕੇ ਪ੍ਰਾਰਥਨਾ ਕਰ ਸਕਦੇ ਆ ਔਰ ਵਾਧੂ ਪ੍ਰਾਰਥਨਾ ਕਰ ਸਕਦੇ ਆ। ਕਈ ਜਗ੍ਹਾ ਆ ਉੱਥੇ ਤੁਹਾਡੀ ਵਾਰੀ ਸਿਰਫ ਦੋ ਘੰਟੇ ਦੇ ਲਈ ਆ ਕਿ ਇਸ ਤੋਂ ਪਹਿਲਾਂ ਨਹੀਂ ਐਂਟਰ ਹੋਣਾ ਤੇ ਇਸ ਤੋਂ ਬਾਅਦ ਚ ਤੁਸੀਂ ਰਹਿ ਨਹੀਂ ਸਕਦੇ, ਸਿਰਫ ਇੰਨੇ ਚਿਰ ਲਈ ਉਹ ਤੁਹਾਨੂੰ ਬਿਲਡਿੰਗ ਜਿਹੜੀ ਆ ਉਹ ਰੈਂਟ ਤੇ ਆ, ਪਰ ਤੁਹਾਡਾ ਜੀ ਕਰਦਾ ਮੈਂ ਤਿੰਨ ਚਾਰ ਘੰਟੇ ਇੱਥੇ ਰਵਾਂ। ਤੇ ਕਿੰਨੀ ਸ਼ੁਕਰਗੁਜ਼ਾਰੀ ਵਾਲੀ ਗੱਲ ਆ, ਭਾਵੇਂ ਤੁਸੀਂ ਸ਼ਨੀਵਾਰ ਰਾਤ ਨੂੰ ਆਣ ਕੇ ਬਹਿ ਜਾਓ ਤੇ ਐਤਵਾਰ ਮੀਟਿੰਗ ਖਤਮ ਹੋਣ ਤੋਂ ਬਾਅਦ ਚ ਰਾਤ ਨੂੰ ਮੁੜ ਕੇ ਜਾਓ। ਕਦੀ ਤੁਹਾਨੂੰ ਕਿਸੇ ਨੇ ਕਿਹਾ ਥੋੜੀ ਵੀ ਕਾਹਤੋਂ ਤੂੰ ਪ੍ਰਾਰਥਨਾ ਕਰੀ ਜਾਂਦਾ, ਉੱਠ ਬੱਸ ਕਰ, ਟਾਈਮ ਓਵਰ ਹੋ ਗਿਆ।
ਤੁਸੀਂ ਲੇਟ ਆਉਨੇ ਆ, ਤੁਹਾਨੂੰ ਪਹਿਲਾਂ ਹੀ ਆਉਣ ਦਾ ਸੱਦਾ ਦਿੱਤਾ ਜਾਂਦਾ ਆ। ਪ੍ਰਾਰਥਨਾ ਚਾਬੀ ਆ, ਚਾਬੀ ਜਿਹੜੀ ਬੰਦ ਜਿੰਦਿਆਂ ਨੂੰ ਖੋਲ ਦਿੰਦੀ ਆ। ਉਹ ਜਿੰਦੇ ਜਿਹੜੇ ਤੁਹਾਡੀਆਂ ਬਰਕਤਾਂ ਨੂੰ ਲੱਗੇ ਹੋਏ ਆ, ਜਿਹੜੇ ਤੁਹਾਡੀ ਤੰਦਰੁਸਤੀ ਨੂੰ ਲੱਗੇ ਹੋਏ ਆ, ਤੁਹਾਡੀਆਂ ਖੁਸ਼ੀਆਂ ਨੂੰ ਲੱਗੇ ਹੋਏ ਆ, ਤੁਹਾਡੀ ਮੁਕਤੀ ਨੂੰ ਲੱਗੇ ਹੋਏ ਆ, ਤੁਹਾਡੀਆਂ ਚੰਗਿਆਈਆਂ ਨੂੰ ਲੱਗੇ ਹੋਏ ਆ, ਅਗਰ ਉਹ ਜਿੰਦੇ ਖੋਲਣੇ ਆ, ਵੱਧ ਤੋਂ ਵੱਧ ਪ੍ਰਾਰਥਨਾ ਕਰੋ, ਵੱਧ ਤੋਂ ਵੱਧ ਪ੍ਰਾਰਥਨਾ ਕਰੋ, ਰੀਝ ਨਾਲ ਪ੍ਰਾਰਥਨਾ ਕਰੋ, ਰੂਹ ਨਾਲ ਪ੍ਰਾਰਥਨਾ ਕਰੋ, ਨੱਚ ਕੇ ਪ੍ਰਾਰਥਨਾ ਕਰੋ, ਗਾ ਕੇ ਪ੍ਰਾਰਥਨਾ ਕਰੋ, ਰੋ ਕੇ ਕਰੋ, ਹੱਸ ਕੇ ਕਰੋ, ਖੁੱਲ੍ਹ ਦਿਲੀ ਨਾਲ ਕਰੋ, ਭਰਪੂਰੀ ਨਾਲ ਕਰੋ, ਪਰਮੇਸ਼ਵਰ ਦੀ ਹਜ਼ੂਰੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਰੋ। ਤੁਸੀਂ ਕਦੀ ਖਾਲੀ ਹੱਥ ਨਹੀਂ ਰਵੋਗੇ। ਜਦੋਂ ਅਸੀਂ ਸ਼ਰਮਾ ਸ਼ਰਮਾ ਕੇ ਪ੍ਰਾਰਥਨਾ ਕਰਦੇ ਹਾਂ, ਜਦੋਂ ਅਸੀਂ ਮੂੰਹ ਦੇ ਵਿੱਚ ਘੁੱਟ-ਘੁੱਟ ਕੇ ਪ੍ਰਾਰਥਨਾ ਕਰਦੇ ਹਾਂ, ਅਸੀਂ ਕਹਿਣਾ ਤਾਂ ਚਾਹੁੰਦੇ ਹਾਂ, ਦੂਜੇ ਦਾ ਕਰਕੇ ਨਹੀਂ ਕਹਿੰਦੇ, ਕਹਿਣਾ ਚਾਹੁੰਦੇ ਸੰਗ ਆਉਂਦੀ ਆ, ਦਿਲ ਕਰਦਾ ਕਿ ਤੂੰ ਰੂਹ ਵਿੱਚ ਭਰਿਆ ਨੱਚ, ਸੰਗ ਆ ਗਈ, ਦਿਲ ਦੁਖੀ ਇੰਨਾ ਆ ਕਿ ਰੋਣ ਨੂੰ ਕਰਦਾ ਆ, ਮੋਹਰੇ ਕੈਮਰਾ ਆ, ਜੀ ਨਹੀਂ ਕਰਦਾ ਰੋਣ ਨੂੰ, ਰੋਣ ਨੂੰ ਵੀ ਦੱਬ ਲਿਆ, ਹੱਸਣ ਨੂੰ ਵੀ ਦੱਬ ਲਿਆ, ਨੱਚਣ ਨੂੰ ਵੀ ਦੱਬ ਲਿਆ, ਆਵਾਜ਼ ਨੂੰ ਵੀ ਦੱਬ ਲਿਆ, ਤੇ ਫਿਰ ਕੰਮ ਕਿੱਦਾਂ ਹੋਊਗਾ? ਤੁਸੀਂ ਕੋਈ ਸੰਗ ਨਹੀਂ ਕਰਨੀ ਪ੍ਰਾਰਥਨਾ ਕਰਦਿਆਂ। ਸੰਗ ਸੰਗਣਾ ਆ ਤੇ ਗਾਲਾਂ ਕੱਢਦਿਆਂ ਸੰਗੋ, ਸੰਗਣਾ ਚੋਰੀ ਕਰਦਿਆਂ ਸੰਗੋ, ਸੰਗਣਾ ਆ ਮਾੜੇ ਕੰਮ ਕਰਦਿਆਂ ਸੰਗੋ, ਕਿਸੇ ਵੱਲ ਪਾਪ ਵਾਲੀ ਨਜ਼ਰ ਮਾਰਦਿਆਂ ਹੋਇਆਂ ਸੰਗੋ, ਵਿਭਚਾਰ ਕਰਦਿਆਂ ਹੋਇਆਂ ਸ਼ਰਮਾਓ। ਧਾਰਮਿਕਤਾ ਦੇ ਕੰਮ ਕਰਦਿਆਂ ਕਾਹਦੀ ਸੰਗ? ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਦਿਆਂ ਕਾਹਦੀ ਸੰਗ? ਅੱਜ ਵਚਨ ਦੇ ਬਾਅਦ ਤੇ ਪ੍ਰਾਰਥਨਾ ਤੋਂ ਪਹਿਲਾਂ ਸੱਤ ਮਿੰਟ ਆਪਾਂ ਪ੍ਰਾਰਥਨਾ ਕਰਨੀ ਆ, ਤੇ ਅੱਜ ਯੂਨੀਵਰਸ ਦੇ ਵਿੱਚ ਪਤਾ ਲੱਗ ਜਾਵੇ ਵੀ ਇੱਥੇ ਪ੍ਰਾਰਥਨਾ ਹੋਈ ਆ। ਇਸ ਰੀਤੀ ਨਾਲ ਪ੍ਰਾਰਥਨਾ ਕਰਨੀ ਆ। ਵਚਨ ਦੇ ਬਾਅਦ ਵਿੱਚ ਤੇ ਹੀਲਿੰਗ ਦੀ ਪ੍ਰੇਅਰ ਤੋਂ ਪਹਿਲਾਂ ਸੱਤ ਮਿੰਟਸ, ਸਿਰਫ ਸੱਤ ਮਿੰਟ ਦੱਬ ਕੇ ਪ੍ਰਾਰਥਨਾ ਕਰਨੀ ਆ, ਦਿਲ ਨੂੰ ਖੋਲ ਕੇ ਪ੍ਰਾਰਥਨਾ ਕਰਨੀ, ਜਿੱਦਾਂ ਤੁਹਾਡਾ ਜੀ ਕਰੂਗਾ ਉਦਾਂ ਤੁਸੀਂ ਪ੍ਰਾਰਥਨਾ ਕਰਨੀ ਆ। ਤੇ ਫੇਰ ਜਿੱਦਾਂ ਹੀ ਪ੍ਰਭੂ ਜੀ ਦੇ ਦਾਸ ਨੇ ਸ਼ਬਦ ਬੋਲਣੇ ਆ, ਜਦੋਂ ਖੱਤਾ ਵਗਿਆ ਹੋਇਆ ਇੱਕ ਇੱਕ ਬੀਜ ਡਿੱਗਣਾ, ਉਹਨੇ ਜੰਮਦਾ ਜਾਣਾ ਤੇ ਫਸਲ ਬਣਦੀ ਜਾਣਾ। ਹਾਲੇਲੂਇਆ।
ਜਦੋਂ ਆਪਾਂ ਉਤਪਤ ਦੀ ਕਿਤਾਬ ਉਹਦਾ ਇਕਤਾਲੀ ਨੰਬਰ ਅਧਿਆਇ ਜਿਹੜਾ ਆ ਉਹਨੂੰ ਦੇਖਦੇ ਆ, ਤੁਸੀਂ ਘਰ ਜਾ ਕੇ ਪੜ੍ਹਿਓ, ਥੋੜਾ ਹੋਮਵਰਕ ਵੀ ਦੇ ਦਈਏ ਤੁਹਾਨੂੰ, ਤੁਸੀਂ ਘਰੇ ਜਾ ਕੇ ਜ਼ਰੂਰ ਪੜ੍ਹਿਓ। ਉਹਦੇ ਵਿੱਚ ਯੂਸਫ ਦੀ ਸਟੋਰੀ ਆ। ਯੂਸਫ ਜਿਹਨੂੰ ਉਹਦੇ ਭਰਾਵਾਂ ਨੇ ਕੁੱਟਿਆ, ਮਾਰਿਆ, ਖੂਹ 'ਚ ਸਿੱਟਿਆ, ਫਿਰ ਖੂਹ 'ਚੋਂ ਕੱਢ ਕੇ ਵੇਚ ਦਿੱਤਾ। ਵੇਚਿਆ ਵੀ ਕਿਹਨਾਂ ਨੂੰ? ਮਿਸਰੀਆਂ ਨੂੰ। ਮਿਸਰ ਦੇ ਵਿੱਚ ਉਹਨੂੰ ਭੇਜ ਦਿੱਤਾ ਗਿਆ। ਉਸ ਯੂਸਫ ਦੀ ਖੂਬੀ ਕੀ ਸੀ? ਉਹ ਪਰਮੇਸ਼ਵਰ ਦੇ ਨਾਲ ਵਫਾਦਾਰ ਸੀ। ਉਹ ਖੂਹ ਵਿੱਚ ਵੀ ਪ੍ਰਾਰਥਨਾ ਕਰਦਾ ਸੀ। ਤੇ ਜਦੋਂ ਉਹ ਮਿਸਰ ਦੇ ਵਿੱਚ ਚਲੇ ਗਿਆ, ਉਹ ਸੁਨੱਖਾ ਬਹੁਤ ਸੀਗਾ, ਬਿਊਟੀਫੁਲ ਸੀਗਾ। ਉਹਦੇ ਉੱਤੇ ਇਲਜ਼ਾਮ ਲੱਗਿਆ, ਜਿਹੜਾ ਉਹਦਾ ਮਾਲਕ ਸੀ ਉਹਦੀ ਤੀਵੀਂ ਨੇ ਇਲਜ਼ਾਮ ਲਾ ਦਿੱਤਾ। ਯੂਸਫ ਨੂੰ ਜੇਲ੍ਹ ਦੀ ਸਜ਼ਾ ਹੋਈ। ਯੂਸਫ ਦੀ ਖੂਬੀ ਕੀ ਆ? ਉਹ ਜੇਲ੍ਹ ਵਿੱਚ ਵੀ ਆਪਣੇ ਪਰਮੇਸ਼ਵਰ ਦੇ ਖਿਲਾਫਤ ਵਿੱਚ ਨਹੀਂ, ਉੱਥੇ ਵੀ ਆਰਾਧਨਾ ਕਰਦਾ, ਪ੍ਰਾਰਥਨਾ ਕਰਦਾ ਹੈ। ਪਰਮੇਸ਼ਵਰ ਨੇ ਯੂਸਫ ਨੂੰ ਸੁਪਨਿਆਂ ਦਾ ਤਰਜਮਾ ਕਰਨ ਦਾ ਵਰਦਾਨ ਬਖਸ਼ਿਆ। ਉਹ ਕੈਦੀਆਂ ਨੂੰ ਸੁਪਨਿਆਂ ਦੇ ਤਰਜਮੇ ਦੱਸਦਾ ਆ, ਉਹਨਾਂ ਦੇ ਅਰਥ ਕਰਕੇ ਦੱਸਦਾ ਆ ਵੀ ਇਹਦਾ ਕੀ ਮਤਲਬ ਆ। ਇੱਕ ਦਿਨ ਰਾਜੇ ਨੂੰ ਸੁਪਨਾ ਆਇਆ, ਉਹਨੇ ਬੜਿਆਂ ਨੂੰ ਪੁੱਛਿਆ, ਪਰ ਕਿਸੇ ਨੂੰ ਉਸ ਸੁਪਨੇ ਦੀ ਸਮਝ ਨਹੀਂ ਆਈ ਵੀ ਕੀ ਅਰਥ ਆ। ਕਿਸੇ ਨੇ ਦੱਸਿਆ ਵੀ ਜਿਹੜਾ ਜੇਲ੍ਹ ਦੇ ਵਿੱਚ ਯੂਸਫ ਆ, ਉਹਨੂੰ ਸਮਝ ਆਉਂਦੀ ਆ ਸੁਪਨਿਆਂ ਦੀ। ਰਾਜੇ ਨੇ ਯੂਸਫ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਮੰਗਵਾਇਆ ਆ। ਉਹਨੂੰ ਯੂਸਫ ਨੂੰ ਜਦੋਂ ਪੁੱਛਿਆ ਸੁਪਨੇ ਦੇ ਬਾਰੇ ਵਿੱਚ, ਤੇ ਯੂਸਫ ਨੇ ਅਰਥ ਕਰਕੇ ਰਾਜੇ ਨੂੰ ਦੱਸਿਆ ਉਹ ਸੁਪਨੇ ਦੇ ਬਾਰੇ ਦੇ ਵਿੱਚ। ਤਾਂ ਪਰਮੇਸ਼ਵਰ ਨੇ ਯੂਸਫ ਦੀ ਪੱਤ ਨੂੰ ਵਧਾਇਆ। ਪਰਮੇਸ਼ਵਰ ਨੇ ਉਹਨੂੰ ਦੂਜੇ ਨੰਬਰ ਦਾ ਰਾਜਾ ਠਹਿਰਾ ਦਿੱਤਾ। ਤੇ ਵਚਨ ਦੇ ਵਿੱਚ ਲਿਖਿਆ ਆ ਕਿ ਰਾਜੇ ਨੇ ਉੱਥੇ ਲੋਕਾਂ ਨੂੰ ਕਿਹਾ, ਕਹਿੰਦਾ ਕਿ ਇਹਨੂੰ ਮੱਥਾ ਟੇਕੋ, ਇਹਦੇ ਅੱਗੇ ਗੋਡੇ ਨਵਾਓ। ਆਓ ਆਪਾਂ ਪੜ੍ਹਦੇ ਹਾਂ, ਇਕਤਾਲੀ ਨੰਬਰ ਆਇਤ ਦੇ ਵਿੱਚ ਦੇਖ ਰਹੇ ਹਾਂ। ਚਲੋ ਆਪਾਂ ਅਠੱਤੀ ਤੋਂ ਹੀ ਦੇਖਦੇ ਹਾਂ। ਕਹਿੰਦਾ, ਸੋ ਫਰਾਊਨ ਨੇ ਆਪਣੇ ਟਹਿਲੂਆਂ ਨੂੰ ਆਖਿਆ, ਭਲਾ ਸਾਨੂੰ ਇਸ ਮਨੁੱਖ ਵਰਗਾ ਜਿਸ ਵਿੱਚ ਪਰਮੇਸ਼ਵਰ ਦਾ ਆਤਮਾ ਹੈ ਕੋਈ ਹੋਰ ਲੱਭੂਗਾ? ਰਾਜੇ ਨੂੰ ਪਤਾ ਲੱਗ ਗਿਆ ਇਹਦੇ ਅੰਦਰ ਕੌਣ ਆ? ਪਰਮੇਸ਼ਵਰ ਦਾ ਆਤਮਾ, ਇਹਦੇ ਵਰਗਾ ਹੋਰ ਨਹੀਂ ਲੱਭਣਾ।
ਇਸ ਲਈ ਜੋ ਇਹ ਸਭ ਕੁਝ ਪਰਮੇਸ਼ਵਰ ਨੇ ਤੈਨੂੰ ਦੱਸਿਆ, ਸੋ ਤੇਰੇ ਜਿਹਾ ਸਿਆਣਾ ਔਰ ਬੁੱਧੀਮਾਨ ਕੋਈ ਨਹੀਂ। ਤੂੰ ਮੇਰੇ ਘਰ ਉੱਤੇ ਹੋਵੇਂਗਾ ਔਰ ਮੇਰੀ ਸਾਰੀ ਰਈਅਤ ਤੇਰੇ ਹੁਕਮ ਦੇ ਅਨੁਸਾਰ ਚੱਲੇਗੀ। ਕੇਵਲ ਰਾਜਗੱਦੀ ਵਿੱਚ ਮੈਂ ਤੈਥੋਂ ਵੱਡਾ ਹੋਵਾਂਗਾ। ਸਿਰਫ ਰਾਜਗੱਦੀ ਵਿੱਚ ਰਾਜਾ ਕਹਿੰਦਾ ਮੈਂ ਤੈਥੋਂ ਵੱਡਾ ਹੋਵਾਂਗਾ। ਫਿਰੌਨ ਨੇ ਯੂਸਫ ਨੂੰ ਆਖਿਆ, ਵੇਖ, ਮੈਂ ਤੈਨੂੰ ਸਾਰੇ ਮਿਸਰ ਦੇਸ਼ ਉੱਤੇ ਮੁਕਰਰ ਕੀਤਾ। ਤਾਂ ਫਿਰੌਨ ਨੇ ਆਪਣੀ ਮੋਹਰ ਆਪਣੇ ਹੱਥੋਂ ਲਾਹ ਕੇ ਯੂਸਫ ਦੇ ਹੱਥ ਵਿੱਚ ਪਾ ਦਿੱਤੀ। ਮੋਹਰ ਦਾ ਇਖਤਿਆਰ ਸਿਰਫ ਰਾਜੇ ਕੋਲ ਹੁੰਦਾ, ਤੇ ਰਾਜੇ ਨੇ ਆਪਣੀ ਸੀਲ, ਆਪਣੀ ਮੋਹਰ ਆਪਣੇ ਹੱਥ ਚੋਂ ਲਾਹ ਕੇ ਯੂਸਫ ਦੇ ਹੱਥ ਵਿੱਚ ਪਾ ਦਿੱਤੀ ਔਰ ਉਸ ਨੂੰ ਕਤਾਨੀ ਬਸਤਰ, ਰਾਜਿਆਂ ਵਾਲੇ ਵਸਤਰ ਜਿਹੜੇ ਆ ਪਵਾਏ ਔਰ ਸੋਨੇ ਦਾ ਕੈਂਠਾ ਉਸ ਦੇ ਗਲ ਵਿੱਚ ਪਾਇਆ ਔਰ ਉਸ ਨੇ ਉਸ ਨੂੰ ਆਪਣੇ ਤੋਂ ਦੂਜੇ ਦਰਜੇ ਦੇ ਰਥ ਵਿੱਚ ਬਿਠਾ ਲਿਆ ਅਤੇ ਉਹਨਾਂ ਨੇ ਉਸ ਦੇ ਅੱਗੇ ਡੋਂਡੀ ਪਿਟਾਈ ਕਿ ਗੋਡੇ ਨਿਵਾਓ। ਆਪਣੇ ਰਾਜ ਦੇ ਲੋਕਾਂ ਨੂੰ ਕੀ ਕਿਹਾ ਆ? ਯੂਸਫ ਦੇ ਅੱਗੇ ਗੋਡੇ ਨਿਵਾਓ। ਇਉਂ ਉਸ ਨੇ ਉਸ ਨੂੰ ਸਾਰੇ ਮਿਸਰ ਦੇਸ਼ ਉੱਤੇ ਮੁਕਰਰ ਕੀਤਾ। ਹਾਲੇਲੂਇਆ। ਜਿਹੜਾ ਬੰਦਾ ਪਰਮੇਸ਼ਵਰ ਦੇ ਵਿੱਚ ਬਣਿਆ ਰਹਿੰਦਾ, ਦੁੱਖ ਵਿੱਚ ਸੁੱਖ ਵਿੱਚ ਪਰਮੇਸ਼ਵਰ ਦੀ ਮਹਿਮਾ ਕਰਨਾ ਨਹੀਂ ਛੱਡਦਾ, ਪ੍ਰਾਰਥਨਾ ਕਰਨੀ ਨਹੀਂ ਛੱਡਦਾ, ਤੇ ਪ੍ਰਭੂ ਵੀ ਉਹਨੂੰ ਫਿਰ ਉਹਦੇ ਉਸੇ ਹਾਲ ਵਿੱਚ ਨਹੀਂ ਛੱਡਦਾ। ਜੇ ਉਹਨੇ ਆਪਣੇ ਜੀਵਨ ਵਿੱਚ ਪਰਮੇਸ਼ਵਰ ਨੂੰ ਉੱਚਾ ਕੀਤਾ ਤਾਂ ਪਰਮੇਸ਼ਵਰ ਨੇ ਸੰਸਾਰ ਵਿੱਚ ਆਪਣੇ ਲੋਕਾਂ ਨੂੰ ਉੱਚਾ ਕੀਤਾ ਹੈ। ਹਾਲੇਲੂਇਆ। ਕਹਿੰਦਾ ਮੈਂ ਕੌਮਾਂ ਵਿੱਚ ਤੈਨੂੰ ਉੱਚਾ ਕਰਾਂਗਾ, ਕੌਮਾਂ ਤੈਨੂੰ ਮੇਰੇ ਨਾਂ ਦੀ ਖਾਤਰ ਜਾਣਨਗੀਆਂ। ਧਰਮੀ ਦੀ ਅੰਸ਼ ਕੌਮਾਂ ਦੇ ਵਿੱਚ ਜਾਣੀ ਜਾਵੇਗੀ। ਤੇ ਵਚਨ ਜਿਹੜਾ ਹੈ ਨਾ, ਉਹ ਪੂਰਾ ਹੋਣ ਵਾਲਾ ਵਚਨ ਹੈ, ਕਿਉਂਕਿ ਇਹ ਪਰਮੇਸ਼ਵਰ ਦੇ ਆਤਮਾ ਤੋਂ ਲਿਖਤ ਆ। ਹਾਲੇਲੂਇਆ। ਜੇ ਆਪਾਂ ਪ੍ਰਾਰਥਨਾ ਦੀ ਸਾਮਰਥ ਨੂੰ ਦੇਖੀਏ ਤਾਂ ਜਿਹੜੇ ਰਸੂਲਾਂ ਦੇ ਕੰਮ ਆ, ਉਹਦੇ ਵਿੱਚ ਬਾਰਾਂ ਨੰਬਰ ਅਧਿਆਏ ਦੇ ਵਿੱਚ, ਸੋਲਾਂ ਨੰਬਰ ਅਧਿਆਏ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ, ਬਾਰਾਂ ਨੰਬਰ ਅਧਿਆਏ 'ਚ ਆਪਾਂ ਦੇਖਦੇ ਹਾਂ ਕਲੀਸਿਆ ਪਤਰਸ ਦੇ ਲਈ ਪ੍ਰਾਰਥਨਾ ਕਰਦੀ ਆ। ਪਤਰਸ ਜੇਲ੍ਹ ਦੇ ਵਿੱਚ ਆ ਤੇ ਕਲੀਸਿਆ ਪਤਰਸ ਦੇ ਲਈ ਪ੍ਰਾਰਥਨਾ ਕਰਦੀ ਆ ਤੇ ਪਤਰਸ ਹੋਣੀ ਵੀ ਜੇਲ੍ਹ ਦੇ ਵਿੱਚ ਰੱਬ ਦਾ ਭਜਨ ਕੀਰਤਨ ਕਰਦੇ ਆ। ਤੇ ਵਚਨ ਦੇ ਵਿੱਚ ਲਿਖਿਆ ਵੀ ਇੱਕ ਭੁਚਾਲ ਆਇਆ, ਬੇੜੀਆਂ ਖੁੱਲ ਗਈਆਂ।
ਸਵਰਗਦੂਤ ਉਹਦੇ ਮੋਹਰੇ ਆਣ ਕੇ ਖੜਾ ਹੋ ਗਿਆ ਪਤਰਸ ਦੇ, ਕਹਿੰਦਾ ਆ ਜਾ ਮੇਰੇ ਨਾਲ, ਉੱਠ ਤੁਰ। ਇਸੇ ਤਰ੍ਹਾਂ ਜਦੋਂ ਸੋਲਾਂ ਅਧਿਆਏ ਵਿੱਚ ਆਪਾਂ ਦੇਖਦੇ ਹਾਂ, ਪੌਲੁਸ ਤੇ ਇੱਕ ਹੋਰ ਚੇਲਾ ਜੇਲ੍ਹ ਦੇ ਵਿੱਚ ਫੜ ਕੇ ਸਿੱਟੇ ਗਏ ਆ। ਉਹ ਕੈਦੀਆਂ ਨੂੰ ਉੱਥੇ ਖੁਸ਼ਖਬਰੀ ਸੁਣਾ ਰਹੇ, ਪਰਮੇਸ਼ਵਰ ਦਾ ਵਚਨ ਸੁਣਾ ਰਹੇ ਆ, ਭਜਨ ਕੀਰਤਨ ਕਰ ਰਹੇ ਆ। ਤੇ ਜਦੋਂ ਭਜਨ ਕੀਰਤਨ ਕਰਦੇ ਸੀ ਤਾਂ ਲਿਖਿਆ ਅਚਾਨਕ ਇੱਕ ਵੱਡਾ ਭੁਚਾਲ ਆਇਆ। ਜਦੋਂ ਵੱਡਾ ਭੁਚਾਲ ਆਇਆ ਤਾਂ ਕੈਦ ਖਾਨੇ ਦੀਆਂ ਨੀਹਾਂ ਹਿੱਲ ਗਈਆਂ ਤੇ ਝੱਟ ਸਾਰੇ ਬੂਹੇ ਖੁੱਲ ਗਏ ਤੇ ਸਭਨਾਂ ਦੀਆਂ ਬੇੜੀਆਂ ਖੁੱਲ ਗਈਆਂ। ਕਾਹਦੇ ਨਾਲ ਖੁੱਲੀਆਂ? ਪ੍ਰਾਰਥਨਾ ਦੇ ਨਾਲ। ਭਾਵੇਂ ਉਹ ਦੁੱਖ ਵਿੱਚ ਸੀਗੇ, ਬੇੜੀਆਂ ਲੱਗੀਆਂ ਹੋਈਆਂ, ਕੈਦ ਵਿੱਚ ਪਏ ਆ, ਈਮਾਨ ਨਹੀਂ ਕਮਜ਼ੋਰ ਹੋਇਆ, ਨੇਚਾ ਨਹੀਂ ਉਹਨਾਂ ਦੀ ਜਿਹੜੀ ਟਲੀ, ਨੇਚਾ ਦੇ ਉਹ ਯੋਧੇ ਸੂਰਬੀਰ ਬਣ ਕੇ ਰਹੇ। ਕੈਦੀਆਂ ਨੂੰ ਵੀ ਦੱਸ ਰਹੇ ਆ ਪ੍ਰਭੂ ਯਿਸੂ ਮਸੀਹ ਦੇ ਬਾਰੇ ਵਿੱਚ, ਤੇ ਉਹਨਾਂ ਦੀ ਪ੍ਰਾਰਥਨਾ ਜਿਹੜੀ ਜੇਲ੍ਹ 'ਚ ਕਰ ਰਹੇ ਆ ਪਰਮੇਸ਼ਵਰ ਨੂੰ ਪਸੰਦ ਆਈ। ਉਹ ਭਜਨ ਕੀਰਤਨ ਜਿਹੜਾ ਦੁੱਖ ਦੀ ਅਵਸਥਾ ਵਿੱਚ ਕਰ ਰਹੇ ਪਰਮੇਸ਼ਵਰ ਨੂੰ ਪਸੰਦ ਆਇਆ। ਤੇ ਵਚਨ 'ਚ ਲਿਖਿਆ ਇੱਕ ਭੁਚਾਲ ਆਇਆ ਤੇ ਜੇਲ੍ਹ ਦੀਆਂ ਨੀਹਾਂ ਹਿੱਲ ਗਈਆਂ ਤੇ ਬੇੜੀਆਂ ਆਪਣੇ ਆਪ ਖੁੱਲ ਗਈਆਂ ਜਿਨ੍ਹਾਂ ਬੇੜੀਆਂ 'ਚੋਂ ਜਕੜੇ ਹੋਏ ਸੀ। ਅੱਜ ਇੱਥੇ ਪ੍ਰਾਰਥਨਾ ਹੋਊਗੀ, ਜਿਨ੍ਹਾਂ ਬੇੜੀਆਂ ਦੇ ਵਿੱਚ ਵੈਰੀ ਨੇ ਤੁਹਾਨੂੰ ਜਕੜਿਆ ਆ, ਅੱਜ ਰੂਹ ਦੀ ਹਨੇਰੀ ਵਗੂਗੀ, ਉਹ ਬੇੜੀਆਂ ਖੁੱਲ ਜਾਣਗੀਆਂ, ਤੁਸੀਂ ਆਜ਼ਾਦ ਹੋ ਜਾਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਤੇ ਰੂਹ ਦੀ ਹਨੇਰੀ ਵਗਣ ਜਾ ਰਹੀ ਹੈ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਆਓ ਆਪਣੀ ਜਗ੍ਹਾ ਤੇ ਖੜੇ ਹੋ ਜਾਓ, ਸੱਤ ਮਿੰਟ ਦੇ ਲਈ ਪ੍ਰਾਰਥਨਾ ਕਰਾਂਗੇ। ਜਲਦੀ ਜਲਦੀ ਖੜੇ ਹੋ ਜਾਓ। ਤੁਸੀਂ ਬੁੱਢੇ ਥੋੜੀ ਆ, ਤੁਸੀਂ ਤਾਂ ਜਵਾਨ ਆ। ਜਿਹੜੇ ਬੁੱਢੇ ਵੀ ਆ, ਵਚਨ ਦੇ ਵਿੱਚ ਲਿਖਿਆ ਉਹ ਹੁੱਸੇ ਹੋਏ ਨੂੰ ਬਲ ਦਿੰਦਾ ਆ, ਉਕਾਬਾਂ ਦੇ ਵਾਂਗ ਉਹ ਨਵਾਂ ਜ਼ੋਰ ਦਿੰਦਾ ਆ, ਉਹ ਧੌਲਿਆਂ ਤੀਕਰ ਸੰਭਾਲਦਾ ਆ, ਉਹ ਤੇਰੀ ਜਵਾਨੀ ਨੂੰ ਨਵਾਂ ਕਰਦਾ ਆ। ਪ੍ਰਭੂ ਨੇ ਸਾਨੂੰ ਨਵਾਂ ਬਲ ਦਿੱਤਾ ਆ, ਨਵਾਂ ਜ਼ੋਰ ਦਿੱਤਾ ਆ, ਨਵੀਂ ਤਾਕਤ ਦਿੱਤੀ ਆ, ਤਾਜ਼ਾ ਮਸਹ ਦਿੱਤਾ ਆ। ਸੋ ਸਭ ਜਨ ਪ੍ਰਾਰਥਨਾ ਦੇ ਲਈ ਤਿਆਰ ਹੋ ਜਾਓ। ਸੱਤ ਮਿੰਟ ਦੇ ਲਈ ਭੁੱਲ ਜਾਓ ਤੁਸੀਂ ਕੌਣ ਆ, ਤੁਹਾਡੇ ਲਾਗੇ ਕੌਣ ਆ। ਸੱਤ ਮਿੰਟ ਰੂਹ ਨਾਲ ਭਰ ਕੇ ਦੱਬ ਕੇ ਪ੍ਰਾਰਥਨਾ ਕਰੋ। ਜਿਹੜੇ ਹੋਰਾਂ ਜ਼ਬਾਨਾਂ 'ਚ ਕਰ ਸਕਦੇ ਹੋ ਹੋਰਾਂ ਜ਼ਬਾਨਾਂ 'ਚ ਪ੍ਰਾਰਥਨਾ ਕਰੋ। ਜਿਹੜੇ ਨਹੀਂ ਜ਼ੁਬਾਨਾਂ 'ਚ ਕਰ ਸਕਦੇ, ਜੋ ਵੀ ਉਹਨਾਂ ਦੀ ਲੈਂਗੁਏਜ ਆ, ਉਸੇ ਭਾਸ਼ਾ ਦੇ ਵਿੱਚ ਉਹ ਪ੍ਰਾਰਥਨਾ ਕਰੋ। ਦੱਬ ਕੇ ਪ੍ਰਾਰਥਨਾ ਕਰੋ, ਹੰਨਾ ਦੇ ਵਾਂਗ ਪ੍ਰਾਰਥਨਾ ਕਰੋ, ਦਿਲ ਨੂੰ ਖੋਲ ਦਿਓ। ਪਤਰਸ ਦੇ ਵਾਂਗ ਪ੍ਰਾਰਥਨਾ ਕਰੋ, ਪੌਲੁਸ ਦੇ ਵਾਂਗ ਪ੍ਰਾਰਥਨਾ ਕਰੋ, ਸਿਲਾਸ ਦੇ ਵਾਂਗ ਪ੍ਰਾਰਥਨਾ ਕਰੋ, ਡੈਨੀਅਲ ਦੇ ਵਾਂਗ ਪ੍ਰਾਰਥਨਾ ਕਰੋ, ਸਦਰਕ, ਮੇਸ਼ਕ ਤੇ ਅਬਦਨਗੋ ਦੇ ਵਾਂਗ ਪ੍ਰਾਰਥਨਾ ਕਰੋ, ਦਾਊਦ ਦੇ ਵਾਂਗ ਪ੍ਰਾਰਥਨਾ ਕਰੋ। ਅੱਜ ਪ੍ਰਾਰਥਨਾ ਕਰੋ ਕਿ ਤੁਹਾਡੇ ਦੁਆਲੇ ਲੱਗੇ ਹੋਏ ਬੰਧਨ ਟੁੱਟ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਪ੍ਰਾਰਥਨਾ ਕਰੋ ਕਿ ਬਿਮਾਰੀਆਂ ਚੋਂ ਤੁਸੀਂ ਬਾਹਰ ਆ ਜਾਓ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਪ੍ਰਾਰਥਨਾ ਕਰੋ ਕਿ ਅੱਜ ਪਾਪ ਬਖਸ਼ੇ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਪ੍ਰਾਰਥਨਾ ਕਰੋ ਦੱਬ ਕੇ, ਪਤਾ ਲੱਗਣਾ ਚਾਹੀਦਾ ਕਿ ਇੱਥੇ ਕੋਈ ਜਣਾ ਪ੍ਰਾਰਥਨਾ ਕਰ ਰਿਹਾ ਆ। ਸੰਗੋ ਨਾ, ਸਰਫਾ ਨਾ ਕਰੋ, ਸ਼ਰਮਾਓ ਨਾ, ਪ੍ਰਾਰਥਨਾ ਕਰੋ। ਕੋਇਰ ਵੀ ਦੱਬ ਕੇ ਪ੍ਰਾਰਥਨਾ ਕਰੇ, ਸਭ ਸੇਵਾਦਾਰ ਵੀ ਅੱਖਾਂ ਖੁੱਲੀਆਂ ਰੱਖਣ। ਸੇਵਾਦਾਰ ਸੇਵਾਦਾਰਾਂ ਨੇ ਅੱਖਾਂ ਖੁੱਲੀਆਂ ਰੱਖਣੀਆਂ, ਵੱਡੀ ਚੌਕਸੀ ਦੇ ਨਾਲ ਆਪਣੀ ਡਿਊਟੀ ਤੇ ਵੀ ਖੜੇ ਰਹੋ, ਪਰ ਆਪਣੇ ਮੂੰਹ ਨੂੰ ਤੇ ਦਿਲ ਨੂੰ ਖੋਲ ਕੇ ਸੇਵਾਦਾਰ ਵੀ ਦੱਬ ਕੇ ਪ੍ਰਾਰਥਨਾ ਕਰੋ। Thank you, Jesus. Thank you, Jesus. Thank you, Jesus. Oh, Rabba Baba Rabba Rakana Sababa Shamanda Baba Rabba Rakana Iya Rakana Sokorianda Baba Chila Ramara Baba Baba Shamanda Baba Rabba Rakana Sa Iya Rakana Sokorianda Baba Chila Ramara Baba Baba Shamanda Baba Rabba Rakana Sa Ura Rafana Sababa Chila Ramara Baba Shamanda Baba Rabba Rakana Sa Iya Rakana Sababa Rabba Baba Rabba Iya Rakana Korianda Baba Oh Chila Ramara Baba Baba Shamanda Baba Rabba Iya Rakana Sa Iya Rakana Sokorianda Baba Chila Ramara Baba Baba Oh Shamanda Baba Rabba Iya Rakana Sa Ura Rafana Sababa Chila Ramara Baba Baba Rabba Baba Rabba Iya Rakana Sababa Shamanda Baba Rabba Rabba Iya Rakana Sa। ਓ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਖੁਦਾਵੰਦ ਖੁਦਾ ਜੀ। ਮੇਰੇ ਪਿਆਰੇ ਪ੍ਰਭੂ, ਤੁਹਾਡਾ ਤਖਤ ਅੱਜ ਇਸ ਜਗ੍ਹਾ ਤੇ ਲੱਗਿਆ ਹੋਇਆ ਹੈ। ਅਸੀਂ ਸਵਾਗਤ ਕਰਦੇ ਹਾਂ ਮੇਰੇ ਪਿਤਾ, ਇਸ ਜਗ੍ਹਾ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਮੇਰੇ ਖੁਦਾਵੰਦ ਖੁਦਾ। ਹਰ ਉਹ ਸ਼ੈਤਾਨ ਦੀ ਸ਼ਕਤੀ ਜਿਹੜੀ ਇਸ ਹਵਾ ਦੇ ਵਿੱਚ, ਇਸ ਏਰੀਆ ਦੇ ਵਿੱਚ ਕੰਮ ਕਰ ਰਹੀ ਆ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਅੱਜ ਅਸੀਂ ਉਹਨੂੰ ਝਿੜਕ ਦਿੰਦੇ ਹਾਂ ਔਰ ਅੱਜ ਪਰਮੇਸ਼ਵਰ ਦੇ ਲੋਕ ਆਜ਼ਾਦ ਹੋਣ ਜਾ ਰਹੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਓ ਰੱਬਾ ਬਾਬਾ ਰੱਬਾ ਰੀਆ ਰਕਨਾ ਸਾਈ ਰਕਨਾ ਕੋਰੀਆਂਦਾ ਬਾਬਾ ਚੀਲਾ ਰਮਾ ਰਬਾ ਬਾਬਾ ਸ਼ਮਾਨਾ ਬਾਬਾ ਰਬਾ ਰੀਆ ਰਕਨਾ ਰੀਆ ਰਕਨਾ ਸਾ ਕੋਰੀਆਂਦਾ ਬਾਬਾ ਚੀਲਾ ਰਮਾ ਰਬਾ ਬਾਬਾ ਓ ਸ਼ਮਾਨਾ ਬਾਬਾ ਰਬਾ ਰੀਆ ਰਕਨਾ।